ਲਓ ਜੀ, ਅੱਜ ਅਸੀਂ ਖੜ੍ਹੇ ਹਾਂ ਸੀਨੀਅਰ ਸੈਕੰਡਰੀ ਸਕੂਲ ਦੇ ਸਟੇਡੀਅਮ ਦੇ ਵਿੱਚ। ਵੈਸੇ ਤਾਂ ਅਸੀਂ ਆਏ ਸੀਗੇ ਕੱਲ੍ਹ ਨੂੰ ਦੁਸਹਿਰਾ, ਦੁਸਹਿਰੇ ਦੀ ਤਿਆਰੀ ਵਾਸਤੇ। ਜਦੋਂ ਅੱਜ ਅਸੀਂ ਆ ਕੇ ਇੱਥੇ ਕੀ ਦੇਖਿਆ ਕਿ ਇੱਕ ਮੈਡਮ ਔਰ ਇੱਕ ਸਰ ਛੋਟੇ ਛੋਟੇ ਬੱਚਿਆਂ ਨੂੰ ਇੱਥੇ ਤਿਆਰੀ ਕਰਵਾ ਰਹੇ ਸੀਗੇ। ਇਹਨਾਂ ਦੇ ਟੂਰਨਾਮੈਂਟ ਹੈ, ਉਹ 3 ਤਰੀਕ ਤੋਂ ਸ਼ੁਰੂ ਹੋ ਰਹੇ ਹੈਗੇ। ਅਸੀਂ ਕੀ ਦੇਖਿਆ ਵੀ ਇਹ ਛੋਟੇ ਛੋਟੇ ਬੱਚੇ ਇੰਨੀ ਜ਼ਿਆਦਾ ਮਿਹਨਤ ਲਾ ਰਹੇ ਹੈਗੇ ਇਸ ਧੁੱਪ ਦੇ ਵਿੱਚ। ਅਸੀਂ ਦੇਖ ਕੇ ਇਹਨਾਂ ਤੇ ਫਿਦਾ ਹੋ ਗਏ। ਸੋ ਮੈਂ ਬੇਨਤੀ ਕਰਦਾ ਸਮਾਜਿਕ ਸੰਸਥਾਵਾਂ ਨੂੰ, ਜਿੱਥੇ ਕਿਤੇ ਆਪਾਂ ਮੰਦਰ ਗੁਰਦੁਆਰਿਆਂ ਦੇ ਵਿੱਚ ਦਾਨ ਦਿੰਦੇ ਹੈਗੇ, ਵੱਡੇ ਵੱਡੇ ਲੰਗਰ ਲਾਉਂਦੇ ਆ, ਸਾਨੂੰ ਲੋੜ ਕੀ ਹੈ ਇਹਨਾਂ ਸਾਡੀ ਅੱਜ ਦੀ ਜਨਰੇਸ਼ਨ ਸਾਂਭਣ ਦੀ? ਸੋ ਅਸੀਂ ਬੇਨਤੀ ਕਰਦੇ ਹਾਂ ਕਿ ਜਿੱਥੇ ਅੱਜ ਇਹ ਬੱਚੇ ਨੰਗੇ ਪੈਰੀਂ ਭੱਜਦੇ ਆ, ਇਹ ਬੱਚਿਆਂ ਨੂੰ ਸਰ ਨੇ ਸਾਨੂੰ ਦੱਸਿਆ ਵੀ ਤਕਰੀਬਨ ਸਾਲ ਦੇ ਵਿੱਚ ਸਰਕਾਰੀ ਜੋ ਫੰਡ ਆਉਂਦਾ ਉਹ 5-7 ਹਜ਼ਾਰ ਹੀ ਆਉਂਦਾ। ਔਰ ਜੋ 3 ਤਰੀਕ ਨੂੰ ਟੂਰਨਾਮੈਂਟ ਸ਼ੁਰੂ ਹੋ ਰਿਹਾ ਹੈਗਾ, ਇਹਨਾਂ ਨੇ ਆਪਣੀ ਮਿਹਨਤ ਦੇ ਸਦਕਾ ਕਬੱਡੀ ਦੀ ਟੀਮ, ਖੋ ਖੋ ਦੀ ਟੀਮ ਜਾਂ ਬੱਚਿਆਂ ਨੂੰ ਜੈਵਲਿਨ ਥਰੋ ਔਰ ਜਿਵੇਂ ਕਹਿੰਦੇ ਆ ਕਿ ਵੀ ਜੋ 100 ਮੀਟਰ, 200 ਮੀਟਰ ਦੀ ਇਹਨਾਂ ਹਾਈ ਜੰਪ, ਇਹ ਉਸ ਵਾਸਤੇ ਇਹ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਜਾ ਰਹੇ ਆ। ਤੇ ਸੋ ਮੈਂ ਬੇਨਤੀ ਕਰਦਾ ਹੈਗਾ ਵੀ ਜਿੱਥੇ ਆਪਾਂ ਮੰਦਰ ਗੁਰਦੁਆਰਿਆਂ ਦੇ ਵਿੱਚ ਇੰਨਾ ਦਾਨ ਦਿੰਦੇ ਆ, ਸੋਨਾ ਚੜ੍ਹਾਉਂਦੇ ਹੈਗੇ, ਚੜ੍ਹਾਵਾ ਦਿੰਦੇ ਹੈਗੇ, ਕਈ ਥਾਂ ਤੇ ਲੋੜ ਹੈ, ਕਈ ਥਾਂ ਤੇ ਇਹਨਾਂ ਚੀਜ਼ਾਂ ਦੀ ਲੋੜ ਨਹੀਂ, ਉਸ ਥਾਂ ਤੇ ਸਾਂਝੀਆਂ ਦੇ ਵਿੱਚ ਪੈਸਾ ਉਹ ਇੱਥੇ ਬਹੁਤ ਹੈਗਾ। ਸੋ ਸਾਨੂੰ ਲੋੜ ਹੈ, ਮੈਂ ਬੇਨਤੀ ਕਰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਇਹਨਾਂ ਬੱਚਿਆਂ ਦਾ ਜੋ ਭਵਿੱਖ ਬਣੇ, ਇਹ ਬੱਚੇ ਇੱਥੋਂ ਰਾਮਪੁਰੇ ਤੋਂ ਜਿੱਤ ਕੇ ਇਹ ਡਿਸਟ੍ਰਿਕਟ ਦੇ ਵਿੱਚ ਜਾਣ, ਡਿਸਟ੍ਰਿਕਟ ਦੇ ਵਿੱਚੋਂ ਜਦੋਂ ਪੰਜਾਬ ਦੇ ਵਿੱਚ ਜਾਣਗੇ ਤਾਂ ਇਹੀ ਬੱਚੇ ਸਾਡੇ, ਇਹਦੇ ਛੋਟੇ ਛੋਟੇ ਬੱਚੇ, ਇਹੀ ਤੁਸੀਂ ਦੇਖੋਗੇ, ਸਾਡੇ ਅਗਰ ਸਹਿਯੋਗ ਮਿਲਿਆ ਤਾਂ ਇਹੀ ਤੁਹਾਨੂੰ ਏਸ਼ੀਆ ਗੋਲਡ ਮੈਡਲ ਜਿੱਤਦੇ ਅਸੀਂ ਦਿਖਾ ਦਿਆਂਗੇ। ਸੋ ਮੈਂ ਦੁਬਾਰਾ ਫੇਰ ਬੇਨਤੀ ਕਰਦਾ ਸਮੁੱਚੀਆਂ ਸੰਸਥਾਵਾਂ ਨੂੰ ਕਿ ਇਹਨਾਂ ਬੱਚਿਆਂ ਦੇ ਭਵਿੱਖ ਬਾਰੇ ਜ਼ਰੂਰ ਸੋਚਿਆ ਜਾਵੇ।
ਧੰਨਵਾਦ ਜੀ।